ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ? ਘਰ ਪਰਿਵਾਰ ਠੀਕ ਆ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 11 ਵਜੇ। ਓਕੇ ਆ ਬ੍ਰੋ, ਠੀਕ ਆ ਮੌਸਮ। ਵੈਦਰ ਤੇ ਤਾਂ ਰੇਨ ਦਿਖਾ ਰਿਹਾ, ਪਰ ਰੇਨ ਪੈ ਨਹੀਂ ਰਹੀ ਹੈਗੀ ਨਾ। ਉਹ ਹੈ ਬੱਦਲਵਾਈ ਵਾਲਾ ਮੌਸਮ। ਚਲੋ ਲਾਈਟਾਂ ਲੂਟਾਂ ਬੁਝਾਈਏ ਭਾਈ ਪਹਿਲਾਂ ਤਾਂ ਹਨਾ, ਗੇਟ ਗੂਟ ਖੋਲ੍ਹ ਕੇ। ਫਿਰ ਦੋ ਕੁ ਥਾਈਂ ਬੱਚੇ ਨਿਕਲਣ ਵਾਲੇ ਸੀ, ਉਹ ਦੇਖੀਏ ਵੀ ਨਿਕਲ ਗਏ ਕਿ ਨਹੀਂ ਆਪਾਂ। ਹਾਂਜੀ, ਪਹਿਲੇ ਨੰਬਰ ਤੇ ਆ ਗਏ ਬੈਠ ਕੰਨੀ। ਇੱਧਰ ਬੁਝਾਈਏ ਲਾਈਟ। ਉੱਠ ਖੰਡ, ਦੇਖੀਏ ਬੱਚਾ ਕੱਢਿਆ ਕਿ ਨਹੀਂ। ਸ਼ਾਹ ਬਲੱਡ ਲਾਈਨ। OMG, ਇੱਕ ਕੱਢ ਲਿਆ, ਨਾਈਸ। ਦੂਜਾ ਵੀ ਫਿਰ ਤਾਂ ਨਿਕਲਣ ਵਾਲਾ ਹੀ ਹੋਊਗਾ। ਹਾਂ, ਦੂਜਾ ਵੀ ਨਿਕਲਣ ਵਾਲਾ ਆ। ਦੇਖੋ ਇਧਰ ਪੱਟ ਰੱਖਿਆ ਅੰਡਾ, ਕੋਈ ਇਸ਼ੂ ਨਹੀਂ, ਦੂਜਾ ਵੀ ਨਿਕਲ ਜਾਣਾ। ਇੱਕ ਕੱਢ ਲਿਆ ਬਸ। ਇੱਕ ਉਧਰ ਖੁੱਡੇ 'ਚ ਉਹ ਦੇਖ ਆਈਏ ਆਪਾਂ ਕੱਢ ਲਿਆ ਕਿ ਨਹੀਂ। ਬਾਕੀ ਇਧਰੋਂ ਬੱਚੇ ਬੁੱਚੇ ਸੈੱਟ ਨਾ ਸਾਰੇ ਬਾਬੇ ਦੀ ਕਿਰਪਾ ਨਾਲ। ਹਾਂ, ਸੈੱਟ ਪੁੱਤ, ਸੈੱਟ ਹੈ, ਸੈੱਟ ਹੈ ਸ਼ੇਰਾ, ਸੈੱਟ ਹੈ। ਓਕੇ ਰਿਪੋਰਟਾਂ। ਹਾਂਜੀ, ਦਾਣੇ ਵੀ ਕਰ ਲਈਏ ਰੈਡੀ। ਮੈਂ ਕਿਹਾ ਸਵੇਰ ਦੇ ਟਾਈਮ ਦੇ ਪਾ ਚੱਲੀਏ ਕੌਲੀ ਕੌਲੀ ਗਿਆ। ਬੱਚਿਆਂ ਵਾਲੇ ਕਬੂਤਰ ਔਖੇ ਹੁੰਦੇ ਆ ਮੁੜ ਕੇ ਵਿਚਾਰੇ। ਕਿੱਧਰ ਫਸ ਗਈ ਤੂੰ? ਓਹੋ, ਕੇਸ਼ ਵਿਚਰ ਗਿਆ ਭਾਈ। ਤੜਕੋ ਤੜਕੀ ਤੇ ਯਾਰ ਪੁੱਛੋ ਨਾ ਯਾਰ, ਇੰਨਾ ਬੁਰਾ ਹਾਲ ਹੁੰਦਾ ਨਾ, ਉੱਠਣਾ ਹੀ ਇੱਕ ਟਾਸਕ ਬਣ ਜਾਂਦਾ ਤੜਕੋ ਤੜਕੀ ਦਾ। ਭਾਈ ਬੇਕਾਰ ਹੀ ਪਏ ਆ। ਚਲੋ ਕੋਈ ਨਾ, ਖੋਲਾਂ ਖੁੱਡੇ ਕਰਦੇ ਮੈਂ ਇੱਕ ਮਿੰਟ। ਹਾਂਜੀ ਮਾਲਕੋ, ਵੜੇ ਖੜੇ ਆ ਜੀ ਖੁੱਡੇ 'ਚ ਤੇ ਇੱਧਰ ਦਾਣੇ ਵੀ ਪਾਤੇ। ਤੇ ਇੱਕ ਬਾਈ ਜਿਹੜੀ ਕਬੂਤਰੀ ਥੱਲੇ 3 ਆਂਡੇ ਸੀਗੇ ਹਨਾ, ਉਹ ਤਿੰਨੇ ਬੱਚੇ ਨਿਕਲੇ ਆਏ ਸੀਗੇ। ਜਿਹੜੇ ਦੋ ਆਪਦੇ ਸੀ ਪਹਿਲਾਂ ਨਿਕਲੇ, ਉਹ ਦੋਵੇਂ ਤਾਂ ਬਚ ਗਏ। ਤੀਜਾ ਬੱਚਾ ਜਿਹੜਾ ਛੋਟਾ ਸੀ ਬਈ, ਉਹ ਕੱਲ ਮਰ ਗਿਆ। ਉਹ ਤੁਹਾਨੂੰ ਦੱਸਣਾ ਭੁੱਲ ਗਿਆ ਮੈਂ। ਉਹ ਕੱਲ ਇਹਨਾਂ ਨੇ ਝੋੜ ਵਾਲੇ ਵਰਗਿਆਂ ਨੇ ਤੇ ਚੱਕ ਕੇ ਤੇ ਨੱਪ ਨੁੱਪ ਦਿੱਤਾ ਸੀ ਮੈਨੂੰ ਲੱਗਦਾ। ਕਹਿੰਦੇ ਵੀ ਇੱਕ ਬੱਚਾ ਮਰਿਆ ਪਿਆ ਸੀਗਾ ਛੋਟਾ, ਮੈਂ ਫਿਰ ਉਹ ਮਰ ਗਿਆ ਹਨਾ। ਬਾਕੀ ਇੱਕ ਇੱਥੇ ਵੀ ਨਿਕਲਿਆ ਬੱਚਾ ਬਾਬੇ ਦੀ ਕਿਰਪਾ ਨਾਲ, ਇੱਥੇ ਵੀ ਨਿਕਲਣ ਵਾਲੇ ਬੱਚੇ ਹਨਾ, ਕੋਈ ਇਸ਼ੂ ਨਹੀਂ, ਸੈੱਟ ਚੱਲ ਰਿਹਾ ਕੰਮ। ਬੱਚਿਆਂ ਬੁੱਚਿਆਂ ਦੀ ਪਲਾਈ ਵੀ ਓਕੇ ਚੱਲ ਰਹੀ ਹੈ ਹਨਾ, ਡਨ ਐ, ਸਵਾਦ ਆ ਰਿਹਾ ਕੰਮ ਦਾ। ਤੇ ਓਕੇ ਦੀਆਂ ਰਿਪੋਰਟਾਂ ਸਾਰੀਆਂ। ਚਲੋ ਚੱਲੀਏ ਬਾਬਾ, ਬਸ ਠੀਕ ਹੈ, ਦਾਣੇ ਦੂਣੇ ਪਾ ਦੇ ਕਬੂਤਰ ਦੇਖ ਲਓ, ਇੰਨਾ ਹੀ ਕੰਮ ਹੁੰਦਾ ਹੈਗਾ। ਹਾਂਜੀ, ਸਾਰਾ ਦਿਨ ਟਪਾਤਾ ਅੱਜ ਵਾਲਾ ਵੀ ਅੰਦਰ ਪੈ ਕੇ ਖੇਡ ਕੇ ਗੇਮ। ਤੇ ਚਲੀਏ ਉਧਰਲੇ ਘਰੇ ਹੁਣ, ਉੱਠੀਏ। ਬਾਹਰ ਮੈਨੂੰ ਲੱਗਦਾ ਮੀਂਹ ਆਈ ਜਾਂਦਾ ਸੀ ਯਾਰ, ਵੈਦਰ ਦਿਖਾਈ ਜਾਂਦਾ ਸੀ ਯਾਰ ਮੀਂਹ ਬਾਬੇ।
ਪਤਾ ਨਹੀਂ ਆਈ ਜਾਂਦਾ ਕਿ ਆ ਕੇ ਹਟ ਗਿਆ ਬਰੋ। ਹੁਣ ਤਾਂ ਮੌਸਮ ਸਾਫ਼ ਹੋ ਗਿਆ, ਬੈਡ ਹੈ ਮੀਂਹ। ਚਲੋ ਕੋਈ ਨਾ, ਚੱਲਦੇ ਆਂ ਉੱਧਰਲੇ ਘਰੇ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਇੱਧਰਲੇ ਘਰੇ। ਨਾ, ਨਾ, ਨਾ ਲਿਓ, ਨਾ ਬੇਬੀ ਨਾ। ਮੀਂਹ ਕਾਫੀ ਆਇਆ ਸੀਗਾ ਬਾਈ, ਫੁੱਲ ਹੀ ਆਇਆ ਸੀਗਾ। ਘਰੇ ਪਾਣੀ ਖੜ੍ਹ ਗਿਆ, ਉਧਰ ਗੇਟ 'ਚ ਵੀ ਚਰਗਲ ਜਿਹੀ ਵੱਜ ਗਈ ਹਨਾ। ਚਲੋ ਕੋਈ ਗੱਲ ਨਹੀਂ। ਹੁਣ ਲਾਲੀ ਉਹ ਵੀ ਭਾਲਦਾ ਸਹਾਰਾ ਜਿਹਾ, ਹੁਣ ਇਹ ਕਹਿੰਦਾ ਮੇਰੇ ਨਾਲ ਵੀ ਚੌੜ ਕਰੇ। ਕੋਈ ਨਾ, ਤੇਰੇ ਨਾਲ ਵੀ ਚੌੜ ਕਰਾਂਗੇ, ਸਬਰ ਕਰ ਕਰਾਂ। ਤੇ ਉਧਰ ਆਪਣੀ ਨਾ ਯਾਰ, ਇੱਕ ਮਿੰਟ ਲਿਓ ਯਾਰ। ਤੜਕੇ ਦਾਣੇ ਪਾ ਕੇ ਨਾ ਬਾਲਟੀ ਬਾਹਰ ਰੱਖ ਗਿਆ ਸੀਗਾ ਮੈਂ, ਤੇ ਇੱਧਰ ਇਹ ਬਾਲਟੀ 'ਚ ਵੀ ਵਾਟਰ ਪੈ ਗਿਆ ਮੀਂਹ ਦਾ। ਇੱਥੇ ਅੰਦਾਜ਼ਾ ਲਾ ਲਓ ਵੀ ਮੀਂਹ ਫੁੱਲ ਹੀ ਆਇਆ ਸੀਗਾ ਹਨਾ। ਚਲੋ ਕੋਈ ਗੱਲ ਨਹੀਂ, ਦਾਣੇ ਦੂਣੇ ਪਾਈਏ ਕਬੂਤਰਾਂ ਨੂੰ। ਇਹ ਖੁਰਾਕ ਆਪਾਂ ਇੱਥੇ ਛਾਂ ਨੇ ਸੁੱਕਣੀ ਪਾ ਕੇ ਹੋਰ ਖੁਰਾਕ ਕਰਕੇ ਤਿਆਰ ਸਿੱਟੀਏ ਕਬੂਤਰਾਂ ਨੂੰ। ਠੀਕ ਹੈ ਜੀ, ਬਣਾਈਏ ਕੋਈ ਰਾਏ ਮਸ਼ਵਰਾ ਤੇ ਫਿਰ ਕੰਮ ਵੀ ਜਾ ਕੇ ਆਉਣਾ ਇੱਕ ਦੋ ਹਨਾ, ਕਰਦੇ ਆ ਕੋਈ ਨਾ ਕੋਈ ਸੀਨ। ਹਾਂਜੀ, ਦਾਣੇ ਰੁਕ ਕੇ ਪਾਉਣੇ ਆ ਜੀ। ਪਹਿਲਾਂ ਨਾ ਸਿਲੰਡਰ ਭਰਾ ਲਈਏ ਹਨਾ, ਬਲਜੀਤ ਆਇਆ ਖੜਾ ਘਰੇ ਤੇ ਸਿਲੰਡਰ ਪਿਆ ਮੁੱਕਿਆ, ਉਹ ਭਰਾ ਲਿਆਈਏ। ਤੇ ਟਰੇਆਂ ਟਰੂਆਂ ਵੈਸੇ ਤਾਂ ਬਾਹਰ ਕੱਢ ਲਈਆਂ ਸੀ ਮੈਂ, ਚਲੋ ਕੋਈ ਗੱਲ ਨਹੀਂ, ਆ ਕੇ ਪਾਉਣੇ ਆ ਦਾਣੇ ਯਾਰ, ਕੇਰਾਂ ਜੜ ਚ ਲੱਗੇ ਨਾ ਹਨਾ। ਹਾਂਜੀ, ਸਿਲੰਡਰ 'ਚ ਪਾ ਲਿਆ ਪੈਟਰੋਲ ਤੇ ਮੋਟਰਸਾਈਕਲ 'ਚ ਪਾ ਲਈ ਗੈਸ। ਹੁਣ ਚੱਲਦੇ ਆ ਘਰ ਨੂੰ ਹਨਾ। ਸਿਲੰਡਰ ਭਰਾ ਲਿਆ ਪੈਟਰੋਲ ਦਾ ਤੇ ਮੋਟਰਸਾਈਕਲ ਭਰਾ ਲਿਆ ਗੈਸ ਦਾ, ਚੱਲ ਗਏ ਪਿੰਡ। ਹਾਂਜੀ, ਆ ਗਏ ਇੱਧਰਲੇ ਘਰੇ ਹੀ, ਲਿਓ ਪਾਪੀ ਪੁਰਾਣੀ ਕੋਲੇ। ਚੱਲ ਲਿਓ ਬੇਬੀ, ਤੇਰਾ ਡਿਨਰ ਘਰੇ ਤਿਆਰ ਆ, ਖਾ ਆ ਜਾ ਕੇ। ਇੱਧਰ ਵੀ ਫਲੱਡ ਗੇਟ ਖੁੱਲ੍ਹ ਜਾਂਦੀ ਹੈ। ਇੱਧਰ ਜਦੋਂ ਬਾਰਿਸ਼ ਆਉਂਦੀ ਹੈ, ਇੱਧਰੋਂ ਫਲੱਡ ਗੇਟਾਂ ਰਾਹੀਂ ਪਾਣੀ ਅੰਦਰ ਜਾਂਦਾ ਹੈ। ਆਪਣੇ ਇੱਧਰ ਵੀ ਇੱਥੇ ਦਾ ਦੇਖੋ ਬਾੜ ਆ ਜਾਂਦੀ ਹੈ। ਫਿਰ ਜਦੋਂ ਗਲੀ ਦਾ ਪਾਣੀ ਨਿਕਲਦਾ ਸਾਰਾ ਤੇ ਉਹ ਖਾਲੀ ਦਾ, ਫਿਰ ਆਪਣੇ ਘਰ ਦਾ ਪਾਣੀ ਨਿਕਲਦਾ। ਚਲੋ ਕੋਈ ਇਸ਼ੂ ਵਾਲੀ ਗੱਲ ਨਹੀਂ। ਵੈਸੇ ਅੱਜ ਇੱਕ ਹੋਰ ਚੰਨੂ ਵਾਲਾ ਮਿੱਤਰ ਆਉਣਾ ਸੀ ਆਪਣਾ ਹਨਾ, ਹੈਪੀ, ਹੈਪੀ, ਹੈਪੀ ਕਬੱਡੀ, ਤੇ ਉਹਨੂੰ ਵੀ ਕਬੂਤਰ ਦੇਣਾ ਸੀ। ਉਹ ਕਹਿੰਦਾ ਵੀ ਠੰਡਾ ਜਿਹਾ ਕਬੂਤਰ ਦੇ, ਜਮਾਂ ਮੱਠਾ ਜਿਹਾ, ਜਾਂ ਠੰਡਾ ਕਬੂਤਰ ਜਾਂ ਗਰਮ ਕਬੂਤਰ। ਮੈਂ ਕਿਹਾ ਚੱਲ ਤੂੰ ਠੰਡਾ ਕਬੂਤਰ ਲੈ ਜਾ। ਕਣੀਆਂ ਹੀ ਜਾਂਦੀਆਂ ਬਈ, ਆ ਤੁਹਾਡੇ ਸਾਹਮਣੇ ਆ, ਦੇਖ ਲਓ ਮੌਸਮ ਦੇਖ ਲਓ, ਠੀਕ ਹੈ ਕਿ ਨਹੀਂ? ਕਣੀਆਂ ਪੈ ਰਹੀਆਂ ਹਲਕੀ ਹਲਕੀ, ਕਿਣਮਣ ਕਿਣਮਣ ਹੋ ਰਹੀ। ਤੇ ਮੇਰੀ ਆਪਾਂ ਐਂ ਕਰੀਏ, ਨਾਲੇ ਤਾਂ ਕਬੂਤਰਾਂ ਨੂੰ ਫੇਰ ਢੱਕ ਦਈਏ, ਠੀਕ ਆ, ਬੱਲੀ ਬੁੱਲੀ ਪਾ ਕੇ। ਮੀਂਹ ਨਹੀਂ ਹਟਦਾ ਬਈ, ਕਬੂਤਰ ਢੱਕਣੇ ਹੀ ਪੈਣਗੇ। ਕੱਲ੍ਹ ਮੌਸਮ ਸਾਫ਼ ਸੀ, ਮੈਂ ਤਾਂ ਹੀ ਚੱਕਤੀ ਸੀ, ਮੈਂ ਕਿਹਾ ਯਾਰ ਕੋਈ ਨਾ ਖੋਲ੍ਹ ਦੇ, ਤਾਂ ਤੂੰ ਓਪਨ ਕਰ ਦੇ ਏਰੀਆ। ਤੇ ਹੁਣ ਛੇਤੀ ਛੇਤੀ ਪਾਈਏ ਦਾਣੇ ਬਾਬੇ, ਆਪਾਂ ਮੁੜ ਕੇ ਹਨਾ ਫਿਰ ਰਾਤ ਨੂੰ ਔਖਾ ਹੋ ਜਾਣਾ ਜੇ ਲਾਈਟ ਨਹੀਂ ਹੁੰਦੀ, ਮੁੜ ਕੇ ਹਨੇਰੇ 'ਚ ਕਿਵੇਂ ਖਾਣਗੇ ਵਿਚਾਰੇ।
ਹਾਂਜੀ ਮੇਰੇ ਦੋਸਤੋ, ਦਾਣਾ ਪਾਣੀ ਹੋ ਗਿਆ ਜੀ ਸਾਰੇ ਖੁੱਡਿਆਂ 'ਚ, ਦੋਵੇਂ ਜੋੜੀਆਂ ਵਾਲਿਆਂ 'ਚ, ਜਾਲ 'ਚ, ਕਬੂਤਰੀਆਂ, ਕਬੂਤਰ ਤੇ ਬੈਠਕ ਵਾਲਿਆਂ ਕੰਨੀ। ਠੀਕ ਹੈ ਜੀ, ਸਾਰੇ ਪਾਸੇ ਡਨ ਹੈ ਦਾਣਾ ਪਾਣੀ। ਲਾਈਟ ਹੈਗੀ ਆ, ਹਜੇ ਗਈ ਨਹੀਂ। ਮੀਂਹ ਹਲਕਾ ਹਲਕਾ ਕਣੀਆਂ ਪੈ ਰਹੀਆਂ ਮਾਮੂਲੀ ਜਿਹੀਆਂ ਹਨਾ, ਬਿਲਕੁਲ ਨਾ ਮਾਤਰ। ਤੇ ਬੱਚੇ ਬਈ ਅੱਜ ਨਿਗਾਹ ਨਾਲ ਵੇਖੇ ਵੀ ਬੱਚੇ ਵਾਹ ਵੱਡੇ ਵੱਡੇ ਐਡੇ ਐਡੇ ਹੋਏ ਪਏ ਆ। ਹੁਣ ਮੇਰੀ ਰਾਏ ਆ ਯਾਰ, ਆਪਾਂ ਇਹਨਾਂ ਨੂੰ ਬਹਾ ਲਿਆ ਕਰੀਏ ਤਾਂ ਜ਼ਿਆਦਾ ਚੰਗੀ ਗੱਲ ਹੈ ਨਾ। ਇੱਕ ਤਾਂ ਵੱਡੀ ਛਤਰੀ ਭੁੱਲ ਗਿਆ ਆਪਣੀ ਬੱਚੇ ਲਵਾਉਣ ਵਾਲੀ ਕਿੱਥੇ ਪਈ ਹੈ। ਇੱਕ ਤਾਂ ਵੱਡੀ ਛਤਰੀ ਭੁੱਲ ਗਏ, ਬਾਕੀ ਨਵੀਆਂ ਤਿਆਂ ਲੱਗ ਗਏ ਹਨਾ, ਕੋਈ ਦੋ ਛਤਰੀਆਂ। ਇੱਕ ਮਿੰਟ, ਇੱਕ ਇੱਥੇ ਆ। ਛਤਰੀਆਂ ਤਾਂ ਵਾਹਵਾ ਚਾਹੀਦੀਆਂ ਬੱਚਿਆਂ ਵਾਸਤੇ ਹਨਾ। ਚਲੋ ਕਰਦੇ ਆ ਹੱਲਾ ਭੱਲਾ, ਦੇਖਦੇ ਆ ਕੀ ਬਣਦਾ ਹੈਗਾ, ਬਣਾਉਣੇ ਆ ਕੋਈ ਰਾਏ ਵਿਚਾਰ ਫਿਰ ਹਨਾ। ਬਸ ਕਰਦੇ ਆ ਤਿਆਰੀ ਇਹ ਕੰਮ ਦੀ ਵੀ। ਬਾਕੀ ਮਰੀਕੀ ਨੂੰ ਮਰੀਕੀ ਦਾ ਕਬੂਤਰ ਹੀ ਵਾਪਸ ਕਰਨਾ, ਉਹਦੇ ਕੋਲੇ ਵੀ ਚੱਲ ਕੇ ਆਵਾਂਗੇ, ਦੇਖਦੇ ਆ ਘਰੇ ਹੈਗਾ ਕਿ ਹੈ ਨਹੀਂ। ਮਰੀਕੀ ਨੂੰ ਕਬੂਤਰ ਵਾਪਸ ਕਰਨਾ ਉਹਦਾ। ਤੇ ਇੱਕ ਚੰਨੂ ਵਾਲੇ ਮੁੰਡੇ ਨੂੰ ਕਬੂਤਰ ਦੇਣਾ ਸੀਗਾ, ਉਹ ਵੀ ਨਹੀਂ ਆਇਆ ਯਾਰ, ਕਹਿੰਦਾ ਮੀਂਹ ਪਈ ਜਾਂਦਾ ਵੀ ਫੇਰ ਆ ਜਾਊਂਗਾ ਹਨਾ। ਮੈਂ ਚੱਲ ਕੋਈ ਨਾ, ਬਾਅਦ ਚ ਦੇਖ ਲਾਂਗੇ ਭਰਾਵਾ, ਹੋਰ ਕੀ। ਹਾਂਜੀ ਚੱਲੀਏ, ਮਰੀਕੀ ਦਾ ਕਬੂਤਰ ਵਾਪਸ ਕਰਨਾ। ਮਰੀਕੀ ਘਰੇ ਨਾ ਹੋਇਆ ਫੇਰ ਓਏ।
ਤੂੰ ਹੀ ਆਖੀ ਜਾਂਦਾ।
ਨਹੀਂ ਨਹੀਂ, ਕਰਕੇ ਹੁਣ ਵਾਪਸ ਇਹ ਤੋਂ ਹੀ ਕਰਾਉਣਾ ਭਰਾਵਾ ਆਪਾਂ। ਮਰੀਕੀ ਘਰੇ ਨਾ ਹੋਇਆ ਫੇਰ ਕੀ ਕਰਾਂਗੇ? ਤਾਰ ਤੇ ਭਾਵਾਂਗੇ ਉਸੇ ਤੇ।
ਤਾਰ ਤੇ ਘੁਮਾਵਾਂਗੇ, ਮੋੜ ਲਿਆਵਾਂਗੇ।
ਮੋੜ ਲਿਆਵਾਂਗੇ ਫਿਰ ਘਰੇ ਨਾ ਹੋਇਆ ਤਾਂ। ਚੱਲੀਏ ਫਿਰ।
ਜੇ ਬਈ, ਜੇ ਤਾਂ ਉਹਦੀ ਕਿਸਮਤ ਚ ਹੋਇਆ।
ਹਾਂ।
ਅੱਜ ਘਰੇ ਹੋਇਆ ਤਾਂ ਦੇ ਆਵਾਂਗੇ।
ਚੁੱਪ ਕਰ। ਹਾਂ, ਹੁਣ ਦੱਸ।
ਨਹੀਂ ਮੁੜਨਾ।
ਅੱਛਾ, ਠੀਕ ਹੈ। ਆ ਦਿਖਾਈ, ਆ ਕਬੂਤਰ ਅਮਰੀਕੀ ਦਾ। ਚੱਲ ਗਏ ਫਿਰ ਮੋੜਨ ਨੂੰ।
ਚੱਲ।
ਆ ਦੇਖ, ਤੂੰ ਇੱਥੇ ਖੜ, ਆਵਾਂਗੇ ਤੇਰੇ ਕੋਲੇ, ਖੜ ਜਾ।
ਜੇ ਹੋਇਆ ਤਾਂ।
ਠੀਕ ਆ, ਆਉਣੇ ਅਸੀਂ ਮੁੜ ਕੇ ਯਾਰ।
ਆ ਗਏ ਅਮਰੀਕੀ ਘਰ ਕੋਲੇ। ਲੈ ਹੁਣ ਅਮਰੀਕੀ ਦੀ ਕਿਸਮਤ ਚ ਵੇਹਣਾ ਕਬੂਤਰ ਹੈਗਾ ਕਿ ਹੈ ਨਹੀਂ। ਠੀਕ ਹੈ ਨਹੀਂ? ਹੈ ਨਹੀਂ ਬਈ, ਅਮਰੀਕੀ ਹੈ ਨਹੀਂ ਘਰੇ। ਰੋਕਣਾ ਹੈਗਾ ਹੈ।
ਤੇ ਕਿਵੇਂ ਕਿਸਮਤ?
ਹਾਏ ਓਏ।
ਬਾਈ ਮਰੀਕੀ।
ਆਈ ਹੈ। ਸਮਾਨ ਲੈਣਾ ਹੈਗਾ।
ਬਾਈ ਮਰੀਕੀ, ਸਮਾਨ ਲੈਣਾ ਥੋੜਾ ਯਾਰ। ਵੇਖ ਲਿਆ।
ਹੋਰ ਅਮਰੀਕੀ ਮਾਨਾ ਵਾਲਿਆ, ਕਿਵੇਂ ਐ? ਕੀ ਕਰਦਾ ਫਿਰਦਾ ਓਏ?
ਖੁਦ ਘਰੇ ਆਏ ਤੇਰੇ।
ਹੋਰ?
ਇੱਕ ਅੱਧਾ ਹੋਰ ਦੇ ਫਿਰ।
ਇੱਕ ਅੱਧਾ ਤੈਨੂੰ ਹੋਰ ਦੇ ਦਿਆਂਗੇ।
ਮੇਰੇ ਤੋਂ ਉਹ ਵੀ ਗਵਾਚ ਗਏ ਤਿੰਨ ਦੋ।
ਕਿੱਧਰ ਗਏ?
ਪਤਾ ਨਹੀਂ ਕਿੱਧਰ ਗਏ ਤਿੰਨ ਦੇ।
ਜਾ ਓਏ, ਹੁਣ ਹੁਣ ਹੈ ਨਹੀਂ?
ਖਾਲੀ ਵੀ।
ਸੱਚੀ ਹੈ ਨਹੀਂ ਓਏ?
ਸੱਚੀ ਨਹੀਂ।
ਹੁਣ ਤਾਂ ਇਹਦਾ ਦੇ ਕੇ ਜਾਣਾ ਪਊਗਾ। ਓਹੋ ਹੋ ਹੋ।
ਤੂੰ ਕਿਹੋ ਜਿਹਾ, ਅਸੀਂ ਸੋਚ ਜਾਂਦੇ ਫਿਰ ਵੀ ਤੇਰਾ।
ਜਾ, ਅਮਰੀਕੀ ਦੇ ਖੁੱਡੇ ਹੀ ਖਾਲੀ ਆ ਓਏ, ਆ ਵੀ ਖਾਲੀ ਐ।
ਸਾਰੇ ਖਾਲੀ ਪਏ ਆ, ਉਹ ਵੀ।
ਓਹੋ, ਇਧਰ ਤਾਂ ਤੂੰ ਫਲੱਡ ਗੇਟ ਹੀ ਲਾਈ ਪਿਆ ਕਿ ਪਾਣੀ ਵੜਦਾ ਸੀ। ਖੜ ਜਾ ਤੂੰ ਉਲਟੀ ਭਾਈ ਨੂੰ। ਖੁੱਡੇ ਦੂਰ ਕਿਵੇਂ ਹੋ ਗਏ ਇਹਦੇ ਯਾਰ, ਕਿ ਇੰਨੀ ਵਾੜੀ ਸੀ ਯਾਰ। ਅਮਰੀਕੀ ਕਬੂਤਰੀ ਤਾਂ ਹੈ ਨਹੀਂ, ਤੈਨੂੰ ਬੱਚਾ ਜ਼ਰੂਰ ਦੇ ਦਾਂਗੇ। ਓਹੋ।
ਕਿਰਲੀ, ਇਹ ਕਿਰਲੀ ਹੈ।
ਬਈ ਅਮਰੀਕੀ ਦੇ ਖੁੱਡੇ ਖਾਲੀ ਹੋ ਗਏ ਸੱਚੀ ਮੁੱਚੀ ਯਾਰ।
ਜਾਂ ਤਾਂ ਫਿਰ ਜੋੜੀ।
ਜਾ ਯਾਰ ਅਮਰੀਕੀ।
ਜੋੜੀ ਦੇ ਦੇ।
ਤੈਨੂੰ ਯਾਰ ਅਮਰੀਕੀ ਨਾ ਜੋੜੀਆਂ ਤਾਂ ਬਈ ਕਬੂਤਰਾਂ ਕਬੂਤਰਾਂ ਸਰਾਂ ਰੱਖੀਆਂ ਲਾ, ਤੈਨੂੰ ਇੱਕ ਬੱਚਾ ਦੇ ਦਿਆਂਗੇ, ਇੰਨਾ ਕਰ ਸਕਦੇ।
ਕਿੱਡਾ ਕੁ?
ਹਾਂ, ਵੱਡਾ ਹੈ ਪੂਰਾ, ਪਲਿਆ ਹੈ।
ਕੱਲ੍ਹ ਨੂੰ ਦੇ ਦੇ।
ਕੱਲ੍ਹ ਨੂੰ ਤੈਨੂੰ ਬੱਚਾ ਦੇ ਜਾਂਗੇ, ਚੱਲ ਆ ਕੇ। ਚੰਗਾ, ਫਿਰ ਇਹਨੂੰ ਰੱਖ, ਠੀਕ ਹੈ। ਇੱਕ ਮਿੰਟ ਇੱਥੇ ਹੀ ਖੜ ਤੇ ਫੋਟੋ ਬੜੀ ਸੋਹਣੀ ਹੋਣੀ ਤੇਰੀ ਕਬੂਤਰ ਨਾਲ ਅਮਰੀਕੀ ਦੀ। ਹਾਂ ਹਾਂ ਹਾਂ, ਉਹ ਚੋਬਰਾ ਨਾਲ ਓਏ, ਤੁਹਾਡੇ ਸਾਹਮਣੇ ਲਾਵਾਂਗੇ। ਅਮਰੀਕੀ ਉਸਤਾਦ, ਇੰਨਾ ਕਰ, ਚੌੜ ਨਾ ਕਰ, ਖੜ ਜਾ। ਉਹ ਬਾਹਲੀ ਘੈਂਟ ਫੋਟੋ ਆਉਂਦੀ ਨਾ, ਇੰਨਾ ਕਰ, ਫੋਟੋ ਆਪਾਂ ਸਹੀ ਸੀ ਕਰਨਾ, ਸਾਹਮਣੇ ਲਾਉਣਾ ਹੈ। ਇੱਥੇ ਹੀ ਖੜ ਜਾ। ਵਾਹ, ਇਹ ਤੇਰੇ ਸਹੀ ਹੈ ਅਮਰੀਕੀ, ਕੋਈ ਨਾ, ਕੱਲ੍ਹ ਤੈਨੂੰ ਬੱਚਾ ਦੇ ਜਾਂਗੇ। ਪੂਰਾ ਪਲਿਆ ਹੈ, ਉੱਡਦਾ ਹੈ। ਬੰਨ ਬੁੰਨ ਕੱਡੇ ਲਵਾ ਲਈ, ਠੀਕ ਹੈ ਕਿ ਨਹੀਂ? ਇਹਦਾ ਜੀ ਲੱਗ ਜੂਗਾ ਫਿਰ, ਠੀਕ ਹੈ ਕਿ ਨਹੀਂ? ਨਹੀਂ ਨਹੀਂ, ਕੁਛ ਨਹੀਂ ਕੀਤਾ ਕਰਤਾ, ਐਂ ਆਪੇ ਝਾੜ ਝੂੜ ਗਿਆ ਇਹ ਬੈਠਾ ਬੈਠੇ। ਨਹੀਂ, ਅਸੀਂ ਨਹੀਂ ਪੱਟਿਆ ਪੁੱਟਿਆ, ਫੰਗ ਝਾੜੀ ਪਿਆ ਇਹ। ਮੈਨੂੰ ਲੱਗਦਾ ਬਿੱਲੀ ਬੁੱਲੀ ਨਾ ਪੱਟ ਗਈ ਜਾਲੀ 'ਚ ਬੈਠੇ ਤੇ ਨਾ ਓਏ, ਖੰਭ 'ਚ ਖਿਲਰੇ ਦਾ ਪਈ ਸੀ। ਦੂਜਾ ਪਾਸਾ ਵੀ ਕਿੱਧਰ? ਹਾਂ ਬਈ, ਉਧਰੋਂ ਬਿੱਲੀ ਪੱਟ ਗਈ ਫਿਰ ਜ਼ਿਆਦਾ ਖੰਭੇ ਦੇ ਵਿਚਾਰੇ ਤੇ ਬੈਠੇ ਬੈਠੇ ਤੇ। ਚੱਲ ਕੋਈ ਗੱਲ ਨਹੀਂ, ਖੁੱਡੇ ਹੀ ਛੱਡ ਦੇ ਇਹਨੂੰ, ਉਡਾਈਂ ਨਾ। ਦਾਣੇ ਦੂਣੇ ਪਾ ਅੰਦਰ ਤਾੜ ਦੇ, ਕੋਈ ਨਾ ਤੈਨੂੰ ਬੱਚਾ ਦੇ ਜਾਂਗੇ, ਨਾ ਘਬਰਾ। ਇਧਰ ਤਾਂ ਬੜਾ ਔਖਾ ਕੰਮ ਉਤਰਨ ਵਾਲਾ ਓਏ ਕੰਜਰ।
ਸਾਡਾ ਅਸੀਂ ਆਖਣਾ ਯਾਰ ਅਮਰੀਕੀ ਵਿਚਾਰਾ ਕੱਲਾ ਤੇ।
ਹੋਰ ਯਾਰ, ਗਲਤ ਹੋਈ ਕੰਮ, ਕਬੂਤਰ ਦੇ ਕੇ ਅੱਗੇ। ਨਹੀਂ ਨਹੀਂ, ਇਹ ਤਾਂ ਗਾਬਾ ਕਿਹੜਾ ਅਮਰੀਕੀ ਦਾ?
ਗਾਬਾ ਭਾਈ ਯਾਰ, ਮੈਂ ਆਖੀ ਨਾ ਜਦੋਂ।
ਨਹੀਂ ਓਏ ਭਰਾਵਾ, ਥਾਰ ਹੈ।
ਚੰਗਾ ਅਮਰੀਕੀ ਓਏ।
ਕੱਲ੍ਹ ਨੂੰ ਤੈਨੂੰ ਬੱਚਾ ਦੇ ਜਾਂਗੇ, ਚੰਗਾ।
ਜੇ ਕੋਈ ਅਸੀਂ ਲਵਾਵਾਂਗੇ ਬੱਚੇ, ਠੀਕ ਆ, ਕੋਈ ਮਹੀਨੇ ਨੂੰ ਉੱਡਣ ਲੱਗ ਜਾਣਗੇ। ਜੇ ਕੋਈ ਸਾਡਾ ਆਉਂਦਾ, ਤੈਨੂੰ ਅਸੀਂ ਪਹਿਲੇ ਦੱਸ ਦਿਆ ਕਰਾਂਗੇ ਤੇ ਫੜ ਲਿਆ ਕਰੀਂ ਭਲਾ, ਦੇ ਦਿਆ ਕਰੀਂ।
ਕੱਲ ਨੂੰ ਤੈਨੂੰ ਕਿੱਥੋਂ ਦੇ ਦਾਂਗੇ, ਚੱਲ ਬੱਚਾ ਦੇ ਦਾਂਗੇ।
ਚੰਗਾ, ਚਲੋ ਜੀ, ਓਕੇ ਹੋ ਗਿਆ, ਡਨ ਹੋਇਆ ਕੰਮ। ਹਾਂਜੀ, ਦੁਕਾਨ ਤੋਂ ਲਿਆਂਦੀ ਚੀਜ਼ੀ ਖਾਣ ਨੂੰ। ਓਏ ਓਏ, ਧੀਰੇ ਸੇ ਧੀਰੇ ਸੇ ਰੱਖ ਦੀ ਸਾਂਭ ਕੇ ਹਨਾ। ਇਹ ਤਾਂ ਪਿੰਡੋਂ ਹੀ ਲਿਆਂਦੇ, ਬਾਦਲ ਨਹੀਂ ਜਾਏਗਾ ਅੱਜ ਯਾਰ ਮੇਰੇ ਤੋਂ। ਤੇ ਨਾ ਹੀ ਕੋਈ ਹੋਰ ਕੰਮ ਧੰਦਾ ਕੀਤਾ ਗਿਆ ਨਾ। ਇਹਨੂੰ ਪਾਸੇ ਰੱਖ ਦਈਏ ਯਾਰ, ਪਰਾਂ ਇਹਨੂੰ ਵੀ ਇੱਧਰ ਕਰ ਦਈਏ, ਇੱਥੇ ਸਟੋਰ ਕਰ ਦਈਏ। ਡਨ ਹੈ ਕੰਮ। ਪੱਖੇ ਪੁੱਖੇ ਲਾਈਟਾਂ ਲੂਟਾਂ ਦਈਏ ਛੱਡ ਭਾਈ। ਤੇ ਫੋਨ ਕਰ ਲਿਆ ਚਾਰਜ, ਵੀਡੀਓ ਕਰ ਦਈਏ ਅਪਲੋਡ, ਬਾ ਗੇਮ ਖੇਡ ਲਾਂਗੇ। ਆਹੀ ਆਪਣੇ ਪੱਲੇ ਹਨਾ, ਹੋਰ ਕੀ ਹੋਣਾ ਬਾਬਿਓ।